ਖਾਲੀ ਹੋ ਗਈਆਂ ਸਾਡੀਆਂ ਪੋਸਟਾਂ। ਇਹੀ ਸਰਕਾਰ ਹੈ। ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ। ਸਾਥੀਓ, ਇਹ ਸਾਨੂੰ ਮਜਬੂਰੀ ਵਸ ਸੜਕਾਂ ਨੂੰ ਰੋਕਣਾ ਪੈ ਰਿਹਾ ਆ ਕਿਉਂਕਿ
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz ਤੇ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਦੇ ਭਵਾਨੀਗੜ੍ਹ ਰੋਡ ਤੇ, ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਜਿਹੜਾ ਕਿ ਕੁਛ ਪ੍ਰਦਰਸ਼ਨਕਾਰੀਆਂ ਵੱਲੋਂ ਭਵਾਨੀਗੜ੍ਹ ਸੰਗਰੂਰ ਜਿਹੜਾ ਕਿ ਪੂਰੀ ਤਰ੍ਹਾਂ ਦੋਵੇਂ ਸੜਕਾਂ ਜਾਮ ਕਰ ਦਿੱਤੀਆਂ ਹਨ, ਜਿੱਥੇ ਕਿ ਸਾਡੇ ਨਾਲ ਅ, ਵੀਰ ਜੀ ਨੇ, ਤਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਅ, ਕਿਸ ਕੀ ਕਾਰਨ ਜਿਹੜਾ ਕਿ ਇੱਥੇ ਇਹ ਜਿਹੜਾ ਸੜਕ ਨੂੰ ਇਸ ਤਰ੍ਹਾਂ ਮੀਂਹ ਪੈਂਦੇ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦਾ, ਇਸ ਤਰ੍ਹਾਂ ਕਿ ਸੜਕ ਜਾਮ ਕਰਨ ਦਾ। ਕੀ ਨਾਮ ਜੀ ਆਪਣਾ?
ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਹੈ ਜੀ।
ਤੇ ਇਹ ਆਪਣਾ ਕਿਆ ਰੋਡ ਜਿਹੜਾ ਕਿ ਐਸਾ ਪ੍ਰਦਰਸ਼ਨ ਕਰਨ ਦਾ ਕਰਨ ਦਾ ਕੀ ਕਾਰਨ ਹੈ ਜੀ?
ਅਸੀਂ ਜੀ ਸਰਕਾਰੀ ਕਾਲਜਾਂ ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰਨ ਵਾਲੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਹਾਂ। ਗੈਸਟ ਫੈਕਲਟੀ ਸੰਯੁਕਤ ਫਰੰਟ ਸਰਕਾਰੀ ਕਾਲਜ ਪੰਜਾਬ ਦੀ ਅਗਵਾਈ ਦੇ ਵਿੱਚ ਅੱਜ ਸਾਨੂੰ ਮਜਬੂਰੀ ਬਸ ਆਪਣੇ ਸਰਕਾਰੀ ਕਾਲਜਾਂ ਦੇ ਵਿੱਚੋਂ ਨਿਕਲ ਕੇ ਇੱਥੇ ਰੋਡ ਮਜਬੂਰ ਅ, ਰੋਕਣੀ ਪਈ ਹੈਗੀ, ਕਿਉਂਕਿ ਸਰਕਾਰਾਂ ਮਾਈ ਬਾਪ ਹੁੰਦੀਆਂ ਨੇ ਜਿਨ੍ਹਾਂ ਨੇ ਮਤਲਬ ਕਿ ਲੋਕਾਂ ਨੂੰ ਰੁਜ਼ਗਾਰ ਦੇਣਾ ਹੁੰਦਾ ਹੈ। ਪਰ ਮੈਂ ਦੱਸ ਸਕਦਾ ਵੀ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਰਹੇ ਨੇ ਵੀ ਮੈਂ ਵੀ ਇੱਕ ਮਾਸਟਰ ਦਾ ਮੁੰਡਾ ਤੇ ਮੈਂ ਅਧਿਆਪਕਾਂ ਨੂੰ ਸੜਕ ਤੇ ਰੁਲਣ ਨਹੀਂ ਦੇਣਾ। ਅਸੀਂ ਲੰਬੇ ਸਮੇਂ ਤੋਂ ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਹਾਂ, ਪਰ ਹੁਣ ਸਾਡੇ ਤੋਂ ਸਾਡਾ ਰੁਜ਼ਗਾਰ ਖੋਇਆ ਜਾ ਰਿਹਾ ਹੈ। ਸਾਡੇ ਇੱਕ ਸੌ ਚਾਲੀ ਬੰਦੇ ਜਿਨ੍ਹਾਂ ਦੀ ਚਾਰ ਮਹੀਨਿਆਂ ਤੋਂ ਸੈਲਰੀ ਰੁਕੀ ਪਈ ਹੈ, ਉਹਨਾਂ ਦਾ ਵਰਕਲੋਡ ਨਹੀਂ ਕਾਲਜ ਪ੍ਰਿੰਸੀਪਲਾਂ ਵੱਲੋਂ ਵੱਲੋਂ ਬਣਾਇਆ ਜਾ ਰਿਹਾ। ਅਸੀਂ ਕਈ ਮੀਟਿੰਗਾਂ ਮਤਲਬ ਕਿ ਮਾਨਯੋਗ ਉਚੇਰੀ ਸਿੱਖਿਆ ਮੰਤਰੀ ਸਾਹਿਬ ਨਾਲ ਕਰ ਕਰ ਚੁੱਕੇ ਹਾਂ। ਉਹ ਅਫਸਰਾਂ ਨੂੰ ਕਹਿ ਦਿੰਦੇ ਨੇ ਤੇ ਅਫਸਰਾਂ ਨੇ ਅਜੇ ਤੱਕ ਲਿਖਤੀ ਚਿੱਠੀ ਜਾਰੀ ਨਹੀਂ ਕੀਤੀ, ਜਿਸ ਕਰਕੇ ਉਹਨਾਂ ਅਫਸਰਾਂ ਦੀ ਬਦੌਲਤ ਅਸੀਂ ਅੱਜ ਬਾਰਿਸ਼ ਦੇ ਵਿੱਚ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚੋਂ ਇਕੱਠੇ ਹੋ ਕੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਇਹ ਰੋਡ ਜਾਮ ਕਰਨ ਲਈ ਮਜਬੂਰ ਹੋਏ ਹਾਂ, ਕਿਉਂਕਿ ਜਦੋਂ ਕੋਈ ਅਧਿਆਪਕ ਰੋਡ ਮਜਬੂਰ ਹੋ ਕੇ ਰੋਡ ਨੂੰ ਰੋਕਦਾ ਤੇ ਇਹਦੇ ਪਿੱਛੇ ਉਹਦਾ ਬਹੁਤ ਵੱਡੇ ਮਤਲਬ ਕਿ ਕਾਰਨ ਹੁੰਦੇ ਨੇ। ਹੁਣ ਅਸੀਂ ਓਵਰੇਜ ਹੋ ਗਏ। ਸਾਨੂੰ ਸਰਕਾਰ ਨੇ ਪਹਿਲ ਦੇ ਆਧਾਰ ਤੇ ਸਾਡੀਆਂ ਨੌਕਰੀਆਂ ਨੂੰ ਪੱਕਾ ਕਰਨਾ ਸੀ, ਪਰ ਪੰਜਾਬ ਦੀ ਆਪ ਸਰਕਾਰ ਜਿਨ੍ਹਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਿੱਖਿਆ ਦੇ ਵਿੱਚ ਵੱਡੇ ਬਦਲਾਅ ਲੈ ਕੇ ਆਵਾਂਗੇ, ਉਹਨਾਂ ਨੇ ਸਿੱਖਿਆ ਦੇ ਵਿੱਚ ਵੱਡੇ ਬਦਲਾਅ ਲਿਆਂਦੇ ਨੇ। ਸਾਡੀਆਂ ਨੌਕਰੀਆਂ ਸਾਡੇ ਤੋਂ ਖੋਹੀਆਂ ਜਾ ਰਹੀਆਂ, ਸਾਡਾ ਵਰਕਲੋਡ ਖਤਮ ਕੀਤਾ ਜਾ ਰਿਹਾ ਹੈ, ਸਾਡੀ ਥਾਂ ਤੇ ਨਵੇਂ ਸਹਾਇਕ ਪ੍ਰੋਫੈਸਰ ਭੇਜੇ ਜਾ ਰਹੇ ਨੇ, ਜਦੋਂ ਕਿ ਕਈ ਨਵੇਂ ਕਾਲਜਾਂ ਦੇ ਵਿੱਚ ਪੋਸਟਾਂ ਖਾਲੀ ਪਈਆਂ ਨੇ। ਜੇ ਨਵੇਂ ਪ੍ਰੋਫੈਸਰਾਂ ਨੂੰ ਭੇਜਣਾ ਹੈ ਤਾਂ ਉਹਨਾਂ ਖਾਲੀ ਪਈਆਂ ਅਸਾਮੀਆਂ ਤੇ ਭੇਜਿਆ ਜਾਵੇ ਤੇ ਸਾਡੀਆਂ ਸੇਵਾਵਾਂ ਨੂੰ ਨਿਯਮਤ ਕੀਤਾ ਜਾਵੇ ਤੇ ਕੋਈ ਲਿਖਤੀ ਪੱਤਰ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ, ਕਿਉਂਕਿ ਇਕੱਲੇ ਮੀਟਿੰਗਾਂ ਕਰਕੇ, ਇਕੱਲੇ ਮਤਲਬ ਕਿ ਅਫਸਰਾਂ ਨੂੰ ਫੋਨ ਕਰ ਦੇਣੇ, ਉਸ ਤੋਂ ਬਾਅਦ ਕੋਈ ਆਊਟਪੁੱਟ ਨਹੀਂ ਹੁੰਦੀ। ਤਾਂ ਹੁਣ ਸਾਨੂੰ ਮਜਬੂਰੀ ਬਸ ਅੱਜ ਇੱਥੇ ਆਉਣਾ ਪਿਆ।
ਜਿਵੇਂ ਤੁਸੀਂ ਸੁਣਿਆ ਕਿ ਵੀਰ ਜੀ ਨੇ ਦੱਸਿਆ ਕਿ ਇਹਨਾਂ ਦੀਆਂ ਨੌਕਰੀਆਂ ਖੋਹੀਆਂ ਜਾ ਰਹੀਆਂ, ਇਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਮੀਂਹ ਪੈਂਦੇ ਜਿਹੜਾ ਕਿ ਅੱਜ ਇਹ ਤਾਂ ਧਰਨਾ ਲਾਉਣ ਦੀ ਜਿਹੜਾ ਕਿ ਸੜਕ ਜਾਮ ਕਰਨ ਲਈ ਮਜਬੂਰ ਨੇ। ਤਾਂ ਆਪਣੇ ਨਾਲ ਇੱਕ ਹੋਰ ਵੀਰ ਜੀ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਚਾਹਾਂਗੇ, ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਕੀ ਨਾਮ ਹੈ ਜੀ ਆਪਣਾ?
ਅ, ਮੈਂ ਪ੍ਰੋਫੈਸਰ ਗੁਰਸੇਵ ਸਿੰਘ ਜੀ। ਅ, ਸਾਡੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਕਾਲਜ ਹੈ, ਉਹਨਾਂ ਦੇ ਵਿੱਚ ਅਸੀਂ ਸੱਤ ਸੌ ਪਚਾਨਵੇਂ ਪਰਿਵਾਰਾਂ ਦੇ ਜਿਹੜੇ ਲੋਕ ਆ, ਬਤੌਰ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਾਂ। ਸੋ ਅੱਜ ਅਸੀਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਿਟੀ ਦੇ ਵਿੱਚ ਸੰਗਰੂਰ ਵਿਖੇ ਆਏ ਹਾਂ। ਮਜਬੂਰ ਹੋ ਕੇ ਅੱਜ ਸਾਨੂੰ ਨੈਸ਼ਨਲ ਹਾਈਵੇ ਜਿਹੜਾ ਉਹ ਜਾਮ ਕਰਨਾ ਪੈ ਰਿਹਾ ਹੈ। ਮੌਸਮ ਵੀ ਬਹੁਤ ਖਰਾਬ ਹੈ। ਇੱਕ ਸਮਾਂ ਸੀਗਾ ਜਦੋਂ ਉੱਨੀ ਅਕਤੂਬਰ ਮਾਨ ਸਾਹਿਬ ਦੇ ਜਨਮ ਦਿਨ ਵਾਲੇ ਦਿਨ ਅਸੀਂ ਇੱਥੇ ਆਏ ਸੀਗੇ, ਉਦੋਂ ਸਾਨੂੰ ਇੱਥੋਂ ਭਰੋਸਾ ਦਿੱਤਾ ਗਿਆ ਸੀਗਾ ਕਿ ਤੁਹਾਨੂੰ ਦੁਬਾਰਾ ਇੱਥੇ ਆਉਣ ਦੀ ਜ਼ਰੂਰਤ ਨਹੀਂ ਪਊਗੀ। ਬਹੁਤ ਸਾਰੀਆਂ ਮੀਟਿੰਗਾਂ ਨੇ, ਸਾਡੇ ਕੋਲੇ ਪ੍ਰੂਫ ਪਏ ਨੇ ਕਿੰਨੀਆਂ ਮੀਟਿੰਗਾਂ ਮਾਣਯੋਗ ਉਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਸਾਹਿਬ ਨੇ, ਉਹਨਾਂ ਦੇ ਉੱਚ ਅਧਿਕਾਰੀਆਂ ਨੇ ਸਾਡੇ ਨਾਲ ਕੀਤੀਆਂ ਨੇ। ਜੋ ਵਰਬਲੀ ਸਾਡੇ ਨਾਲ ਵਾਅਦੇ ਕਰ ਜਾਂਦੇ ਨੇ, ਉਹ ਕਦੇ ਵੀ ਵਾਅਦੇ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਨਹੀਂ ਲਿਆਂਦੇ। ਸਾਨੂੰ ਅਫਸੋਸ ਹੈ ਇਸ ਗੱਲ ਦਾ ਵੀ ਜਾਂ ਤਾਂ ਉੱਚ ਅਧਿਕਾਰੀ ਉਹਨਾਂ ਦੀ ਗੱਲ ਮੰਨਣ ਤੋਂ ਇਨਕਾਰ ਕਰ ਰਹੇ ਨੇ ਜਾਂ ਉਹ ਧੱਕੇ ਨਾਲ ਇਸ ਡਿਪਾਰਟਮੈਂਟ ਨੂੰ ਚਲਾ ਰਹੇ ਨੇ। ਅੱਜ ਅਸੀਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਹਾਂ, ਮਾਨ ਸਾਹਿਬ ਥੋੜ੍ਹੀ ਜਿਹੀ ਝਾਤ ਉਸ ਵਿਭਾਗ ਵੱਲ ਮਾਰਿਓ ਜਿਹੜੇ ਵਿਭਾਗ ਦੇ ਕਾਰਨ ਤੁਹਾਡਾ ਪਰਿਵਾਰ ਜਿਹੜਾ ਉਹ ਆਪਣੀ ਰੋਟੀ ਖਾਂਦਾ ਰਿਹਾ, ਕਿਉਂਕਿ ਤੁਸੀਂ ਵੀ ਇੱਕ ਅਧਿਆਪਕ ਦੇ ਸੁਪੁੱਤਰ ਹੋ, ਅਧਿਆਪਕ ਕੌਮ ਦਾ ਨਿਰਮਾਤਾ ਹੁੰਦਾ ਹੈ। ਅੱਜ ਤੁਹਾਡੀ ਸਰਕਾਰ ਦੇ ਵਿੱਚ, ਤੁਹਾਡੀ ਅਗਵਾਈ ਦੇ ਵਿੱਚ ਪੰਜਾਬ ਦੇ ਅਧਿਆਪਕਾਂ ਦਾ ਕੀ ਹਾਲ ਹੈ, ਅੱਜ ਸਾਨੂੰ ਸੜਕਾਂ ਤੇ ਰੁਲਣਾ ਪੈ ਰਿਹਾ ਹੈ। ਤੁਸੀਂ ਵਾਅਦੇ ਕਰਦੇ ਸੀਗੇ ਕਿ ਤੁਹਾਡੇ ਦੁੱਖ ਤਕਲੀਫਾਂ ਸੁਣਨ ਲਈ ਅਸੀਂ ਤੁਹਾਡੇ ਘਰਾਂ ਤੱਕ, ਤੁਹਾਡੇ ਪਿੰਡਾਂ ਤੱਕ, ਤੁਹਾਡੇ ਕਾਲਜਾਂ ਤੱਕ, ਤੁਹਾਡੀਆਂ ਸੰਸਥਾਵਾਂ ਤੱਕ ਆਵਾਂਗੇ, ਪਰ ਅੱਜ ਅਸੀਂ ਮਜਬੂਰ ਹੋ ਕੇ ਉੱਨੀ ਅਕਤੂਬਰ ਨੂੰ ਤੁਹਾਡੇ ਦਰ ਤੇ ਆਏ ਸੀਗੇ, ਅੱਜ ਅਸੀਂ ਨੈਸ਼ਨਲ ਹਾਈਵੇ ਤੇ ਬੈਠੇ ਹਾਂ। ਪੰਜਾਬ ਦਾ ਉਚੇਰੀ ਸਿੱਖਿਆ ਮੰਤਰੀ, ਪੰਜਾਬ ਦਾ ਉਚੇਰੀ ਸਿੱਖਿਆ ਵਿਭਾਗ ਜਿਹੜਾ ਉਹ ਦਿਨ ਰਾਤ ਲੱਗਿਆ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਛਵੀ ਕਿਸ ਤਰ੍ਹਾਂ ਖਰਾਬ ਕੀਤੀ ਜਾਵੇ। ਥੋੜ੍ਹਾ ਜਿਹਾ ਮਾਨ ਸਾਹਿਬ ਗਰਾਊਂਡ ਲੈਵਲ ਤੇ ਧਿਆਨ ਮਾਰੋ, ਕਿਤੇ ਇਹ ਨਾ ਹੋਵੇ ਆਉਣ ਵਾਲਾ ਸਮਾਂ ਜਿਹੜਾ, ਜਿਵੇਂ ਕਹਿੰਦੇ ਹੁੰਦੇ ਆ ਵੀ ਪੰਜਾਬ ਦੀ ਇੱਟ ਇੱਟ ਜਿਹੜੀ ਉਹ ਤੁਹਾਡੀ ਆਲੋਚਨਾ ਕਰਦੀ ਤੁਹਾਨੂੰ ਮਿਲੇ। ਸੋ ਅਸੀਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਹ ਸਾਡੇ ਵੱਲੋਂ ਬੇਨਤੀ ਕਰਨ ਆਏ ਹਾਂ, ਮਾਨ ਸਾਹਿਬ ਥੋੜ੍ਹਾ ਜਿਹਾ ਉਚੇਰੀ ਸਿੱਖਿਆ ਵਿਭਾਗ ਵੱਲ ਧਿਆਨ ਮਾਰੋ, ਥੋੜ੍ਹਾ ਜਿਹਾ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢੋ। ਤੁਹਾਡਾ ਉਚੇਰੀ ਸਿੱਖਿਆ ਮੰਤਰੀ, ਉਚੇਰੀ ਸਿੱਖਿਆ ਸਕੱਤਰ, ਡਾਇਰੈਕਟਰ ਉਚੇਰੀ ਸਿੱਖਿਆ ਔਰ ਸਾਰੇ ਉੱਚ ਅਧਿਕਾਰੀ ਜਿਹੜੇ ਕਿਸ ਤਰ੍ਹਾਂ ਦੀਆਂ ਲੰਬੇ ਸਮੇਂ ਤੋਂ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਨਾਲ ਜਿਹੜੀਆਂ ਉਹ ਬਦਸਲੂਕੀਆਂ ਕਰਦੇ ਆ ਰਹੇ ਨੇ ਔਰ ਸਾਨੂੰ ਲੰਬੇ ਸਮੇਂ ਤੋਂ ਜਿਹੜੇ ਅਸੀਂ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਜਿਉਂਦਾ ਰੱਖਿਆ ਹੋਇਆ ਹੈ, ਕਿਵੇਂ ਸਾਨੂੰ ਆਪਣੀ ਜ਼ਿੰਦਗੀ ਜਿਹੜੀ ਉਹ ਪਲ ਪਲ ਕਰਕੇ ਕੱਟਣੀ ਪੈ ਰਹੀ ਹੈ। ਹੁਣ ਅਸੀਂ ਜਿਵੇਂ ਕਹਿੰਦੇ ਵੀ ਜ਼ਿੰਦਗੀ ਜਿਉਣੀ ਭੁੱਲ ਗਏ, ਜ਼ਿੰਦਗੀ ਕੱਟ ਰਹੇ ਹਾਂ, ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੱਤ ਸੌ ਪਚਾਨਵੇਂ ਪਰਿਵਾਰਾਂ ਦੇ ਸਿਵੇ ਜਦੋਂ ਬਲਣ, ਉਹਦਾ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ।
ਅਸੀਂ ਇਹ ਤੁਹਾਡੇ ਚਰਨਾਂ 'ਚ ਅੱਜ ਬੇਨਤੀ ਲੈ ਕੇ ਆਏ ਹਾਂ। ਮਾਨ ਸਾਹਿਬ, ਜ਼ਿੰਦਗੀ ਬਹੁਤ ਛੋਟੀ ਹੈ। ਅਸੀਂ ਉਹ ਜ਼ਿੰਦਗੀ ਜਿਹੜੀ ਚੜ੍ਹਦੀ ਕਲਾ ਵਾਲੀ ਸੀ, ਉਹ ਅਸੀਂ ਬਿਤਾ ਚੁੱਕੇ ਹਾਂ। ਹੁਣ ਸਾਡੀ ਜ਼ਿੰਦਗੀ ਜਿਹੜੀ ਤੁਸੀਂ ਉਸ ਕਿਨਾਰੇ ਤੇ ਲਿਆ ਕੇ ਖੜੀ ਕਰ ਦਿੱਤੀ ਹੈ ਕਿ ਪਤਾ ਨਹੀਂ ਕਿਹੜੇ ਮੋੜ ਤੇ ਆ ਕੇ ਜ਼ਿੰਦਗੀ ਸਾਨੂੰ ਧੋਖਾ ਦੇ ਜਾਵੇ। ਉਹਦਾ ਜ਼ਿੰਮੇਵਾਰ ਤੁਹਾਡਾ ਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਵੇਗਾ। ਉਹਦੇ ਜ਼ਿੰਮੇਵਾਰ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਖੁਦ ਹੋਵੋਗੇ।
ਤੇ ਸੁਣਿਆ ਕਿ ਕਿਸੇ ਦਾ ਵੀ ਜਿਹੜਾ ਕਿ ਕਿਸੇ ਵੀ ਇਨਸਾਨ ਦਾ ਜੀ ਨਹੀਂ ਕਰਦਾ ਵਰਦੇ ਮੀਂਹ ਦੇ ਵਿੱਚ ਸੜਕਾਂ ਤੇ ਇਸ ਤਰ੍ਹਾਂ ਬੈਠਣ ਨੂੰ। ਤਾਂ ਪੰਜਾਬ ਸਰਕਾਰ ਨੂੰ ਵੀ ਇਹਨਾਂ ਜਿਹੜਾ ਕਿ ਅਧਿਆਪਕਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਜਿਹੜੇ ਇਹਨਾਂ ਦੀ ਸੁਣਵਾਈ ਹੈ ਉਹ ਇਹਨਾਂ ਦੀ ਪੂਰੀ ਕਰ ਦੇਣੀ ਚਾਹੀਦੀ ਹੈ। ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸੀਐਮ ਮਾਨ ਤੱਕ ਪਹੁੰਚਾ ਦਿਓ, ਤਾਂ ਜੋ ਪੰਜਾਬ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣ ਤੇ ਇਹ ਵਿਚਾਰੇ ਜਿਹੜੇ ਅਧਿਆਪਕ ਨੇ ਉਹ ਸੜਕਾਂ ਤੇ ਨਾ ਰੁਲਣ। ਤੇ ਪੰਜਾਬ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।